ਕਬੀਰਾ ਤੇਰੀ ਝੌਂਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਏ ਉਦਾਸ। ਭਾਵ ਬੁਰਾ ਕਰਨ ਵਾਲੇ ਨੂੰ ਬੁਰਾਈ ਦੀ ਸਜ਼ਾ ਜ਼ਰੂਰ ਮਿਲਦੀ ਹੈ। ਇਤਿਹਾਸ ਵਿੱਚ ਇਸ ਅਖਾਣ ਦਾ ਮੁੱਖ ਪਾਤਰ ਭਗਤ ਕਬੀਰ ਹੈ, ਜੋ ਰਾਮਾਨੰਦ ਦਾ ਚੇਲਾ ਸੀ ਅਤੇ ਉਸ ਦੇ ਚੇਲਿਆਂ ਵਿੱਚ ਸਭ ਤੋਂ ਉੱਤਮ ਸੀ। ਡਾਕਟਰ ਤਾਰਾ ਚੰਦ ਦੀ ਖੋਜ ਅਨੁਸਾਰ ਭਗਤ ਕਬੀਰ ਦਾ ਜਨਮ ਸੰਨ ਚੌਦਾਂ ਸੌ ਪੱਚੀ ਈਸਵੀ ਵਿੱਚ ਬਨਾਰਸ ਵਿਖੇ ਇੱਕ ਬ੍ਰਾਹਮਣ ਬੇਵਾ ਦੀ ਕੁੱਖੋਂ ਹੋਇਆ ਦੱਸਿਆ ਜਾਂਦਾ ਹੈ, ਜਿਹੜੀ ਜਨਮ ਤੋਂ ਬਾਅਦ ਉਸ ਨੂੰ ਇੱਕ ਤਲਾਅ ਦੇ ਕੰਢੇ ਛੱਡ ਗਈ। ਨੀਰੂ ਨਾਂ ਦੇ ਇੱਕ ਬੇਔਲਾਦ ਜੁਲਾਹੇ ਦੀ ਨਜ਼ਰ ਉਸ 'ਤੇ ਪਈ ਅਤੇ ਉਹ ਉਸ ਨੂੰ ਚੁੱਕ ਕੇ ਘਰ ਲੈ ਗਿਆ। ਨੀਰੂ ਦੀ ਆਪਣੀ ਕੋਈ ਔਲਾਦ ਨਹੀਂ ਸੀ, ਇਸ ਲਈ ਉਸਨੇ ਅਤੇ ਉਸ ਦੀ ਘਰਵਾਲੀ ਨੀਮਾ ਨੇ ਉਸ ਨੂੰ ਗੋਦ ਲੈ ਲਿਆ। ਪਰ punjabi ਸਾਹਿਤ ਸੰਦਰਭ ਕੋਸ਼ ਦੇ ਲੇਖਕ ਡਾਕਟਰ ਰਤਨ ਸਿੰਘ ਜੱਗੀ ਭਗਤ ਕਬੀਰ ਦਾ ਜਨਮ ਤੇਰਾਂ ਸੌ ਅਠਾਨਵੇਂ ਈਸਵੀ ਮੰਨਦੇ ਹਨ। ਉਹ ਲਿਖਦੇ ਹਨ, ਉੱਤਰੀ ਭਾਰਤ ਵਿੱਚ ਭਗਤੀ ਲਹਿਰ ਨੂੰ ਚਲਾਉਣ ਵਾਲੇ ਅਤੇ ਭਗਤੀ ਭਾਵਨਾ ਦਾ ਵਿਸਥਾਰ ਕਰਨ ਵਾਲੇ ਸੰਤ ਕਬੀਰ ਦਾ ਜਨਮ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ ਹੋਇਆ। ਰਵਾਇਤ ਅਨੁਸਾਰ ਕਿਸੇ ਵਿਧਵਾ ਬ੍ਰਾਹਮਣੀ ਨੇ ਇਹਨਾਂ ਨੂੰ ਜਨਮ ਦੇ ਕੇ ਸਮਾਜ ਦੀ ਕਰੋਪੀ ਤੋਂ ਬਚਣ ਲਈ ਬਨਾਰਸ ਦੇ ਨੇੜੇ ਤਲਾਅ ਤੇ ਛੱਡ ਦਿੱਤਾ, ਜਿੱਥੋਂ ਨੀਰੂ ਨਾਂ ਦੇ ਨਿਰਸੰਤਾਨ ਮੁਸਲਮਾਨ ਜੁਲਾਹੇ ਨੇ ਨਵ ਜਨਮੇ ਬੱਚੇ ਨੂੰ ਘਰ ਚੁੱਕ ਲਿਆਂਦਾ। ਨੀਰੂ ਦੀ ਪਤਨੀ ਨੀਮਾ ਨੇ ਉਸ ਨੂੰ ਪੁੱਤਰਾਂ ਵਾਂਗ ਪਾਲਿਆ ਤੇ ਉਸ ਦਾ ਨਾਂ ਕਬੀਰ ਰੱਖਿਆ। ਇਸ ਤਰ੍ਹਾਂ ਬ੍ਰਾਹਮਣ ਘਰ ਵਿੱਚ ਜਨਮੇ ਕਬੀਰ ਦਾ ਪਾਲਣ ਪੋਸ਼ਣ ਇਸਲਾਮਿਕ ਪਿਛੋਕੜ ਵਿੱਚ ਹੋਇਆ। ਵੱਡਾ ਹੋਣ ਤੇ ਕਬੀਰ ਦਾ ਵਿਆਹ ਲੋਈ ਨਾਂ ਦੀ ਇਸਤਰੀ ਨਾਲ ਹੋਇਆ, ਜਿਸ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਕਬੀਰ ਜੀ ਦੇ ਪੁੱਤਰ ਦਾ ਨਾਂ ਕਮਾਲਾ ਤੇ ਧੀ ਦਾ ਨਾਂ ਕਮਾਲੀ ਸੀ। ਕਬੀਰ ਦੇ ਸਮੇਂ ਇਤਿਹਾਸਕ ਪਰਿਸਥਿਤੀਆਂ ਗੁੰਝਲਦਾਰ ਅਤੇ ਅਸਥਿਰ ਸਨ। ਨਿਤ ਨਵੀਆਂ ਰਾਜਨੀਤਿਕ ਘਟਨਾਵਾਂ ਜਨਮ ਲੈ ਰਹੀਆਂ ਸਨ। ਰਾਮਾਨੰਦ ਦਾ ਚੇਲਾ ਬਣਨ ਤੋਂ ਬਾਅਦ ਕਬੀਰ ਨੇ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਪ੍ਰਚਲਿਤ ਰੂੜੀਵਾਦੀ ਪਰੰਪਰਾਵਾਂ ਨੂੰ ਵਿਅੰਗਮਈ ਢੰਗ ਨਾਲ ਭੰਡਣਾ ਸ਼ੁਰੂ ਕਰ ਦਿੱਤਾ। ਇਹਨਾਂ ਦੀਆਂ ਸੱਚੀਆਂ ਤੇ ਸਪਸ਼ਟ ਗੱਲਾਂ ਤੋਂ ਬਨਾਰਸ ਦੇ ਧਾਰਮਿਕ ਆਗੂ ਬਹੁਤ ਪ੍ਰਭਾਵਿਤ ਹੋਏ। ਉਹ ਕਬੀਰ ਜੀ ਨਾਲ ਕੋਈ ਸੰਵਾਦ ਕਰਨ ਤੋਂ ਕੰਨੀ ਕਤਰਾਉਂਦੇ ਸਨ। ਕਬੀਰ ਘਰ ਦੇ ਕੰਮ ਵਿੱਚ ਆਪਣੇ ਮਾਪਿਆਂ ਦਾ ਹੱਥ ਵਟਾਉਣ ਲੱਗ ਪਿਆ, ਕਿਉਂਕਿ ਬਨਾਰਸ ਹਿੰਦੂ ਮਤ ਦਾ ਕੇਂਦਰ ਸੀ, ਇਸ ਲਈ ਘਰੋਂ ਇਸਲਾਮ ਤੇ ਬਾਹਰੋਂ ਹਿੰਦੂ ਮਤ ਨਾਲ ਸੰਬੰਧਿਤ ਮੁੱਢਲੀਆਂ ਗੱਲਾਂ ਉਹ ਛੇਤੀ ਹੀ ਸਿੱਖ ਗਿਆ। ਸਮੇਂ ਦੇ ਰਿਵਾਜ ਅਨੁਸਾਰ ਕਬੀਰ ਨੇ ਕਈ ਮੁਸਲਮਾਨ ਸੂਫੀਆਂ ਤੇ ਹਿੰਦੂ ਸੰਤਾਂ ਨਾਲ ਮੁਲਾਕਾਤਾਂ ਕੀਤੀਆਂ, ਪਰ ਕਿਸੇ ਨਾਲ ਵੀ ਉਸ ਦਾ ਮਨ ਨਾ ਭਿੱਜਿਆ। ਆਖਰ ਵਿੱਚ ਕਬੀਰ ਰਾਮਾਨੰਦ ਦਾ ਚੇਲਾ ਬਣ ਗਿਆ। ਕੁਝ ਚਿਰ ਲਈ ਰਾਮਾਨੰਦ ਕੋਲ ਰਹਿਣ ਪਿੱਛੋਂ ਕਬੀਰ ਨੇ ਦੂਜੇ ਸ਼ਹਿਰਾਂ ਵਿੱਚ ਆਉਣਾ ਜਾਣਾ ਸ਼ੁਰੂ ਕਰ ਦਿੱਤਾ।
ਭਾਵੇਂ ਉਹ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਸਨੇ ਘੁੰਮ ਫਿਰ ਕੇ ਚੋਖਾ ਗਿਆਨ ਪ੍ਰਾਪਤ ਕਰ ਲਿਆ। ਲੋਕ ਤਵਾਰੀਖ ਦਾ ਲੇਖਕ ਲਿਖਦਾ ਹੈ, ਅੰਤ ਵਿੱਚ ਕਬੀਰ ਨੇ ਬਨਾਰਸ ਨੂੰ ਪੱਕਾ ਠਿਕਾਣਾ ਬਣਾ ਕੇ ਆਪਣੇ ਪੰਥ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਉਸ ਦੇ ਵਿਚਾਰ ਹਿੰਦੂ ਮਤ ਅਤੇ ਇਸਲਾਮ ਦੋਹਾਂ ਦੇ ਵਿਰੁੱਧ ਜਾਂਦੇ ਸਨ। ਪੰਡਤ ਅਤੇ ਮੌਲਵੀ ਉਸ ਦੀ ਵਿਰੋਧਤਾ ਕਰਨ ਲੱਗੇ, ਪਰ ਸਿਕੰਦਰ ਲੋਧੀ ਨੇ ਹਮਾਇਤ ਕਰਕੇ ਉਸ ਨੂੰ ਲੋਕਾਂ ਦੀ ਵਿਰੋਧਤਾ ਤੋਂ ਬਚਾ ਲਿਆ। ਕਿਹਾ ਜਾਂਦਾ ਹੈ ਕਿ ਕਬੀਰ ਜੀ ਨੇ ਇੱਕ ਸੌ ਵੀਹ ਸਾਲ ਲੰਬੀ ਉਮਰ ਭੋਗੀ ਤੇ ਉਹਨਾਂ ਦੀ ਮੌਤ ਪੰਦਰਾਂ ਸੌ ਅਠਾਰਾਂ ਈਸਵੀ ਨੂੰ ਮਗਹਰ ਵਿਖੇ ਹੋਈ। ਇੱਕ ਹੋਰ ਮਤ ਅਨੁਸਾਰ ਆਪ ਦਾ ਦੇਹਾਂਤ ਛਿਆਨਵੇਂ ਸਾਲਾਂ ਦੀ ਉਮਰ ਵਿੱਚ ਸੰਨ ਚੌਦਾਂ ਸੌ ਪਚਾਨਵੇਂ ਈਸਵੀ ਵਿੱਚ ਬਨਾਰਸ ਵਿਖੇ ਹੋਇਆ। ਕਬੀਰ ਵਿਅੰਗਮਈ ਢੰਗ ਨਾਲ ਇਸ਼ਕ ਹਕੀਕੀ ਦਾ ਸਬਕ ਦਿੰਦਾ ਸੀ। ਉਸ ਦਾ ਕਥਨ ਸੀ ਕਿ ਜੱਗ ਨੂੰ ਪਾਲਣ ਵਾਲਾ ਇੱਕ ਹੈ, ਉਸ ਤੋਂ ਬਿਨਾਂ ਹੋਰ ਕੋਈ ਪੂਜਾ ਦੇ ਲਾਇਕ ਨਹੀਂ। ਊਚ ਨੀਚ, ਜ਼ਾਤ ਪਾਤ ਫਜ਼ੂਲ ਗੱਲਾਂ ਹਨ। ਸਭ ਧਰਮਾਂ ਨੂੰ ਰੱਬ ਦੀ ਭਗਤੀ ਕਰਨੀ ਚਾਹੀਦੀ ਹੈ। ਹਰ ਧਰਮ ਵਿੱਚੋਂ ਭੈੜੀਆਂ ਗੱਲਾਂ ਕੱਢ ਦੇਣੀਆਂ ਚਾਹੀਦੀਆਂ ਹਨ। ਆਖਰ ਸਭ ਨੂੰ ਆਪਣੇ ਕੀਤੇ ਕਰਮਾਂ ਦੀ ਸਜ਼ਾ ਮਿਲ ਕੇ ਹੀ ਰਹਿਣੀ ਹੈ। ਕਿਉਂ ਜੋ ਕਬੀਰ ਵਿਅੰਗਮਈ ਢੰਗ ਨਾਲ ਸ਼ਲੋਕ ਲਿਖ ਕੇ ਆਪਣੇ ਪੰਥ ਦਾ ਪ੍ਰਚਾਰ ਕਰਦਾ ਸੀ, ਇਸ ਲਈ ਉਸ ਦੇ ਸ਼ਲੋਕਾਂ ਵਿੱਚ ਕਈਆਂ ਗੱਲਾਂ ਲੋਕ ਅਖਾਣਾਂ ਬਣ ਗਈਆਂ। ਇਹ ਅਖਾਣ ਵੀ ਉਸ ਦੇ ਇੱਕ ਸ਼ਲੋਕ ਦਾ ਹੀ ਹਿੱਸਾ ਹੈ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।